ਹੁਣ ਕਈ ਵਾਰ ਪੁੱਛਦੇ ਪੱਤਰਕਾਰ ਵੀ, ਬਾਬਾ ਜੀ ਤੁਸੀਂ ਘਾਟ ਬਣਾਉਣੇ ਆ? ਇਹ ਘਾਟ ਨਹਾਉਣ ਵਾਸਤੇ ਬਣਾਉਂਦੇ ਅਸੀਂ, ਕੋਈ ਫਾਰਮੈਲਿਟੀ ਵਾਸਤੇ ਇੱਥੇ ਨਹੀਂ ਆਏ। ਤੇ ਤੁਹਾਨੂੰ ਘਾਟ ਬਣਾਉਣ ਦਾ ਸਪਸ਼ਟ ਸੁਨੇਹਾ ਇੱਥੋਂ ਪਾਣੀ ਗੰਦ ਪਾਉਣ ਵਾਲਿਆਂ ਨੂੰ ਵੀ, ਪ੍ਰਸ਼ਾਸਨ ਵਾਸਤੇ ਵੀ, ਆਪਾਂ ਇਹ ਕਰਨਾ, ਨਾ ਕਿ ਆਪਾਂ ਕੋਈ ਉਸ ਦਿਨ ਰਾਜਪਾਲ ਨੇ ਵੀ ਕਿਹਾ ਕਿ ਆਪਾਂ ਨੂੰ ਇਹ ਹੁਣ ਸਾਲਾਂ ਦੇ ਵਾਲਾ ਕੰਮ ਛੱਡ ਦਿਓ, ਇਹ ਸਾਨੂੰ ਹੁਣ ਆਪਾਂ ਕਰਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਉਹਦੇ ਵਾਸਤੇ ਸਾਨੂੰ ਪਤਾ ਜਿੰਨਾ ਕੁ ਹੁਣ ਤੱਕ ਸਾਡਾ ਤਜਰਬਾ ਵੀ ਆਹ ਪਿੰਡਾਂ ਦਾ ਕੰਮ ਆਪਾਂ ਪੰਦਰਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਇਹ ਨਿਬੜ ਜੂਗਾ।
ਹਾਂਜੀ ਹਾਂਜੀ, ਠੀਕ ਹੈ, ਨਿਬੜ ਗਿਆ।
ਆ ਬਾਕੀ ਰਹਿ ਗਿਆ ਤੁਹਾਡਾ ਕੰਮ ਗੋਹਾ ਖੇਡਣ ਵਾਲਾ। ਆਹ ਜਿਹੜਾ ਹੈਗਾ ਤਿੰਨ ਚਾਰ ਦਿਨ ਲਾ ਕੇ, ਤਿੰਨ ਮਸ਼ੀਨਾਂ ਤਾਂ ਸਾਡੇ ਕੋਲ ਹੈਗੀਆਂ, ਜੇ ਹੋਰ ਹੋਊਗੇ ਪੰਜ ਸੱਤ ਹੋਰ ਮੰਗਾ ਕੇ ਦੋ ਚੌਂ ਦਿਨਾਂ ਦੇ ਵਿੱਚ ਇਹਨੂੰ ਸਾਰੇ ਨੂੰ ਇੱਕ ਵਾਰੀ ਫਿਰ ਆਪਾਂ ਰੇਤਾ ਤੱਕ ਸਾਫ਼ ਕਰ ਦਾਂਗੇ ਵੀ ਜਿਹੜਾ ਜਿਹੜਾ ਰੀਚਾਰਜ ਆਵੇ, ਜੋ ਗੰਦਗੀ ਦੇਣਾ ਹੋਵੇ, ਸਾਫ਼ ਪਾਣੀ ਦਾ ਹੋਵੇ, ਰਿਚਾਰਜ ਵੀ ਇਹਦਾ ਖੁੱਲ ਜਾਊ।
ਹਾਂਜੀ।
ਫਿਰ ਆਪਾਂ ਦੋ ਚਾਰ ਚਾਰ ਦਿਨ ਲਾ ਕੇ, ਕਿੰਨੇ ਕਿਲੋਮੀਟਰ ਸਾਰੇ ਹੈਗੇ? ਦਸ ਕਿਲੋਮੀਟਰ ਹੈਗੀ ਹੂੰ
ਉੱਥੋਂ ਬਾਰਾਂ ਜਾਂ ਤੇ ਇੱਥੋਂ ਹੈਗੀ ਚੌਦਾਂ ਕਿਲੋਮੀਟਰ ਆਪਣੇ ਉੱਥੋਂ।
ਉਹ ਜਿਹਨੇ ਮੇਨ ਜਗ੍ਹਾ ਦੇ ਉੱਤੇ ਆਪਾਂ ਉਹਨੂੰ ਉਹਨੂੰ ਸਾਰੇ ਨੂੰ ਸਾਫ਼ ਕਰ ਦਾਂਗੇ ਤਾਂ ਕਿ ਫਿਰ ਦੋ ਚਾਰ।